ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਦੋਂ ਵੀ ਆਪਾਂ ਰੱਬ ਕੋਲੋਂ ਕਦੇ ਕੋਈ ਚੀਜ਼ ਮੰਗਦੇ ਹਾਂ ਤਾਂ ਹਮੇਸ਼ਾ ਕਹਿੰਦੇ ਹਾਂ, ਬਾਬਾ ਜੀ ਅਸੀਂ ਐਵੇਂ ਕਰਾਂਗੇ, ਅਸੀਂ ਉਵੇਂ ਕਰਾਂਗੇ, ਸਾਡਾ ਆਹ ਕੰਮ ਪੂਰਾ ਕਰਾ ਦਿਓ। ਤੇ ਜਦੋਂ ਉਹ ਵਾਅਦਾ ਪੂਰਾ ਕਰਨ ਦਾ ਟਾਈਮ ਆਉਂਦਾ ਤਾਂ ਕਈ ਵਾਰੀ ਆਲ ਮਟੋਲ ਕਰਨ ਲੱਗ ਜਾਂਦੇ ਹਾਂ, ਜਾਂ ਫਿਰ ਕਹਿ ਦਿੰਦੇ ਹਾਂ ਕਿ ਰੱਬ ਨੂੰ ਪਤਾ ਹੀ ਹੈ, ਕੋਈ ਗੱਲ ਨਹੀਂ, ਬਾਬਾ ਜੀ ਸਭ ਜਾਣਦੇ ਨੇ। ਪਰ ਵਾਹਿਗੁਰੂ ਜੀ ਤਾਂ ਆਪਣੇ ਤੋਂ ਕਦੇ ਕੋਈ ਵਾਅਦਾ ਨਹੀਂ ਮੰਗਦੇ ਜਾਂ ਬਦਲੇ ਵਿੱਚ ਕੁਝ ਨਹੀਂ ਮੰਗਦੇ, ਪਰ ਫਿਰ ਵੀ ਆਪਾਂ ਨੂੰ ਆਪਣਾ ਫਰਜ਼ ਤੇ ਪੂਰਾ ਕਰਨਾ ਹੀ ਚਾਹੀਦਾ ਹੈ ਨਾ। ਇਸ ਤਰ੍ਹਾਂ ਹੀ ਮੇਰੀ ਕਹਾਣੀ ਦੇ ਪਾਤਰ ਨੇ ਕੀਤਾ। ਇੱਕ ਬਹੁਤ ਵੱਡਾ ਸੇਠ ਸੀ, ਸਮੁੰਦਰ ਦੇ ਵਿੱਚ ਯਾਤਰਾ ਕਰ ਰਿਹਾ ਸੀ ਉਹ। ਰਸਤੇ ਵਿੱਚ ਬਹੁਤ ਖਤਰਨਾਕ ਤੂਫਾਨ ਉੱਠਿਆ। ਐਂ ਲੱਗ ਰਿਹਾ ਸੀ ਕਿ ਜਿਵੇਂ ਜਹਾਜ਼ ਹੁਣ ਡੁੱਬਿਆ, ਹੁਣ ਡੁੱਬਿਆ। ਪਹਿਲਾਂ ਤਾਂ ਉਹ ਹੌਲੀ-ਹੌਲੀ ਪ੍ਰਾਰਥਨਾ ਕਰਨ ਲੱਗਾ, ਪਰ ਜਦੋਂ ਜ਼ਿੰਦਗੀ ਬਿਲਕੁਲ ਮੌਤ ਦੇ ਨੇੜੇ ਆ ਗਈ ਤਾਂ ਉਸਨੇ ਕਿਹਾ, ਹੇ ਪਰਮਾਤਮਾ, ਤੂੰ ਮੈਨੂੰ ਅੱਜ ਬਚਾ ਲੈ। ਜਿਹੜਾ ਮੇਰਾ ਮਹਿਲ ਵਰਗਾ ਘਰ ਹੈ, ਮੈਂ ਉਹ ਵੇਚ ਕੇ ਗਰੀਬਾਂ ਵਿੱਚ ਵੰਡ ਦਿਆਂਗਾ। ਥੋੜ੍ਹੀ ਦੇਰ ਬਾਅਦ ਤੂਫਾਨ ਸ਼ਾਂਤ ਹੋ ਗਿਆ, ਜਹਾਜ਼ ਕੰਢੇ ਤੇ ਲੱਗ ਗਿਆ। ਹੁਣ ਉਹ ਸੇਠ ਮੁਸ਼ਕਲ ਵਿੱਚ ਪਛਤਾਉਣ ਲੱਗਾ ਕਿ ਇਹ ਤੂਫਾਨ ਤਾਂ ਸ਼ਾਂਤ ਹੋ ਹੀ ਜਾਣਾ ਸੀ, ਮੈਂ ਐਵੇਂ ਫਸ ਗਿਆ, ਕਿਉਂਕਿ ਉੱਥੇ ਮੌਜੂਦ ਲੋਕਾਂ ਨੇ ਵੀ ਸੁਣ ਲਿਆ ਸੀ, ਉਹਨੇ ਇੰਨੀ ਜ਼ੋਰ ਨਾਲ ਜੋ ਕਿਹਾ ਸੀ, ਇਹ ਵੀ ਇੱਕ ਗਲਤੀ ਹੋ ਗਈ ਉਹਦੇ ਤੋਂ। ਇਸੇ ਲਈ ਤਾਂ ਕਹਿੰਦਾ ਲੋਕ ਕਹਿੰਦੇ ਨੇ ਕਿ ਚੁੱਪਚਾਪ ਪ੍ਰਾਰਥਨਾ ਕਰੋ। ਉਸ ਜਹਾਜ਼ ਦੇ ਸਾਰੇ ਮੁਸਾਫਰਾਂ ਨੇ ਸੁਣ ਲਿਆ ਸੀ ਅਤੇ ਉਹ ਅਜੇ ਜਹਾਜ਼ ਤੋਂ ਉਤਰੇ ਵੀ ਨਹੀਂ ਸਨ ਕਿ ਸਾਰੇ ਸ਼ਹਿਰ ਵਿੱਚ ਖਬਰ ਫੈਲ ਗਈ ਕਿ ਫਲਾਣੇ ਸੇਠ ਨੇ ਪ੍ਰਾਰਥਨਾ ਕੀਤੀ ਹੈ ਕਿ ਆਪਣੇ ਮਹਿਲ ਵਰਗੇ ਘਰ ਨੂੰ ਵੇਚ ਕੇ ਉਹ ਗਰੀਬਾਂ ਵਿੱਚ ਵੰਡ ਦੇਵੇਗਾ। ਉਹ ਸੇਠ ਝੰਜਟ ਵਿੱਚ ਪੈ ਗਿਆ, ਬਹੁਤ ਸੋਚ ਵਿਚਾਰ ਕੀਤਾ। ਆਖਰ ਉਸਨੇ ਇੱਕ ਦਿਨ ਸ਼ਹਿਰ ਵਿੱਚ ਖਬਰ ਕਰ ਦਿੱਤੀ ਕਿ ਮੈਂ ਆਪਣਾ ਘਰ ਵੇਚਣਾ ਹੈ, ਜਿਸ ਨੇ ਵੀ ਘਰ ਖਰੀਦਣਾ ਆ ਜਾਏ। ਦਸ ਲੱਖ ਦਾ ਮਕਾਨ ਸੀ, ਬਹੁਤ ਹੀ ਸੋਹਣਾ, ਖਰੀਦਦਾਰ ਵੀ ਬਹੁਤ ਇਕੱਠੇ ਹੋਏ, ਵੱਡਾ ਮਹਿਲ ਵਰਗਾ ਸੀ। ਉਸ ਤੋਂ ਵੱਡਾ ਕੋਈ ਮਕਾਨ ਉਸ ਸ਼ਹਿਰ ਦੇ ਵਿੱਚ ਹੈ ਹੀ ਨਹੀਂ ਸੀ। ਉਸ ਸੇਠ ਨੇ ਐਲਾਨ ਕੀਤਾ ਕਿ ਮੇਰੇ ਘਰ ਅਤੇ ਜਿਹੜੀ ਬਿੱਲੀ ਉਸਦੇ ਦਰਵਾਜ਼ੇ ਦੇ ਨਾਲ ਬੰਨ੍ਹੀ ਹੋਈ ਹੈ, ਮੈਂ ਉਹ ਦੋਵੇਂ ਇਕੱਠੇ ਹੀ ਵੇਚਣੇ ਹਨ। ਬਿੱਲੀ ਦਾ ਮੁੱਲ ਦਸ ਲੱਖ ਰੁਪਏ ਤੇ ਮਕਾਨ ਦਾ ਮੁੱਲ ਦੋ ਰੁਪਈਏ, ਪਰ ਸ਼ਰਤ ਇਹੀ ਹੈ ਕਿ ਦੋਵੇਂ ਇਕੱਠੇ ਵਿਕਣਗੇ। ਲੋਕ ਬੜੇ ਹੈਰਾਨ ਹੋਏ ਕਿ ਇਹ ਕੀ ਪਾਗਲਪਨ ਹੈ, ਬਿੱਲੀ ਦਾ ਮੁੱਲ ਦਸ ਲੱਖ ਰੁਪਏ ਤੇ ਇਸ ਮਹਿਲ ਵਰਗੇ ਘਰ ਦਾ ਮੁੱਲ ਸਿਰਫ ਦੋ ਰੁਪਏ। ਫਿਰ ਲੋਕਾਂ ਨੇ ਸੋਚਿਆ ਕਿ ਸਾਨੂੰ ਇਸ ਨਾਲ ਕੀ ਮਤਲਬ, ਚਲੋ ਖਰੀਦਦਾਰ ਵੀ ਮਿਲ ਗਿਆ।
ਮਕਾਨ ਤਾਂ ਦਸ ਲੱਖ ਦਾ ਹੀ ਸੀ ਤੇ ਬਿੱਲੀ ਦੋ ਰੁਪਏ ਦੀ। ਇਸ ਦੇ ਵਿੱਚ ਕੋਈ ਇਹੋ ਜਿਹੀ ਔਖ ਨਹੀਂ ਸੀ। ਸੋ ਖਰੀਦਦਾਰ ਨੇ ਦਸ ਲੱਖ ਵਿੱਚ ਬਿੱਲੀ ਤੇ ਦੋ ਰੁਪਏ ਵਿੱਚ ਮਕਾਨ ਖਰੀਦ ਲਿਆ, ਉਸ ਨੂੰ ਕੋਈ ਫਰਕ ਨਾ ਪਿਆ। ਉਸ ਸੇਠ ਨੇ ਦਸ ਲੱਖ ਰੁਪਏ ਜੇਬ ਵਿੱਚ ਪਾ ਲਏ ਤੇ ਦੋ ਰੁਪਈਏ ਗਰੀਬਾਂ ਵਿੱਚ ਵੰਡ ਦਿੱਤੇ, ਕਿਉਂਕਿ ਉਹ ਵਚਨ ਜੋ ਦੇ ਚੁੱਕਾ ਸੀ ਕਿ ਉਹ ਘਰ ਨੂੰ ਵੇਚ ਕੇ ਗਰੀਬਾਂ ਵਿੱਚ ਵੰਡੇਗਾ, ਉਹ ਪੂਰਾ ਕਰਨਾ ਸੀ। ਸੋ ਪ੍ਰਮਾਤਮਾ ਦੇ ਨਾਲ ਵੀ ਲੋਕ ਇਹੋ ਜਿਹੇ ਲੀਗਲ ਸੰਬੰਧ ਰੱਖਦੇ ਹਨ। ਜੇ ਮਿਲ ਜਾਏ ਤਾਂ ਉੱਥੇ ਵੀ ਹਿਸਾਬ ਲਾ ਕੇ ਰਾਹ ਕੱਢ ਹੀ ਲੈਂਦੇ ਹਨ। ਬਹੁਤੇ ਲੋਕ ਇਹੋ ਜਿਹੇ ਹਨ ਜਿਹੜੇ ਕਿਸੇ ਕੋਲੋਂ ਕੁਝ ਲੈ ਕੇ ਮੁੱਕਰ ਜਾਂਦੇ ਹਨ। ਮਿਲ ਤਾਂ ਜਾਂਦਾ ਹੈ, ਕਹਿੰਦੇ ਹਨ ਸੰਜੋਗ ਦੀ ਗੱਲ ਹੈ, ਇਹ ਤਾਂ ਹੋਣ ਹੀ ਵਾਲਾ ਸੀ, ਸੋ ਹੋ ਗਿਆ। ਬਹੁਤ ਸਾਰੇ ਇਹੋ ਜਿਹੇ ਵੀ ਹਨ ਜਿਹੜਾ ਇੰਨਾ ਤੱਕ ਵੀ ਨਹੀਂ ਕਹਿੰਦੇ ਕਿ ਸਗੋਂ ਭੁੱਲ ਹੀ ਜਾਂਦੇ ਹਨ ਕਿ ਕੀ ਮੰਗਿਆ ਸੀ ਤੇ ਕੀ ਮਿਲ ਗਿਆ। ਕਦੇ ਮੰਗਿਆ ਵੀ ਸੀ, ਇਹ ਵੀ ਭੁੱਲ ਜਾਂਦੇ ਹਨ। ਉਸ ਦਾ ਅਹਿਸਾਨ, ਉਸ ਦੀ ਮਿਹਰ ਵੀ ਨਹੀਂ ਮੰਨਦੇ।
ਤੁਹਾਨੂੰ ਸਾਰਿਆਂ ਨੂੰ ਮੇਰਾ ਅੱਜ ਦਾ ਇਹ ਟੌਪਿਕ ਕਿਵੇਂ ਦਾ ਲੱਗਿਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਧੰਨਵਾਦ।